ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ ਅੱਜ ਫੇਰ ਬੜੀ ਖਿੱਚ ਬਾਬੇ ਦੀ ਕਿਰਪਾ ਨਾਲ, ਤੇ ਆਪਾਂ ਇੱਧਰ ਚੱਲੇ ਹਾਂ ਲਾਗੇ ਹੀ ਵੱਢਣਾ ਏ, ਤੇ ਆ ਘਰ ਦੇ ਲਾਗੇ ਕੱਟ ਲਾ ਲਿਆ ਏ ਥੋੜਾ ਜਿਹਾ, ਨਹੀਂ ਤੇ ਉੱਤੋਂ ਦੀ ਚਾਰ ਪੰਜ ਕਿਲੋਮੀਟਰ ਵਲ ਕੇ ਆਉਣਾ ਪੈਂਦਾ ਸੀ। ਹੁਣ ਆ ਵੇਖੋ ਕੱਟ ਲਾ ਕੇ ਨਾ ਆਪਾਂ ਰਾਹ ਬਣਾ ਲਿਆ, ਹੁਣ ਤੇ ਆ ਬਿਲਕੁਲ ਲਾਗੇ ਪੈ ਗਿਆ। ਆ ਵੇਖੋ ਆ ਹੁਣ ਦਾਣੇ ਕੱਢਣ ਲੱਗੀ, ਜਿਹੜਾ ਕੱਟ ਲਾਇਆ ਉਹ ਕਰਤਾਰ ਚੱਲੀ ਅੱਗੇ। ਆਹ ਵੇਖੋ ਜੀ ਪਹਿਲਾ ਪਰਾਗਾ ਭਰ ਗਿਆ, ਪਾਉਣ ਲੱਗੇ ਆ। ਅੱਜ ਵੱਢਣ ਦੇ ਜੋਗੇ ਵੀਰ ਦਾ, ਇਹਨਾਂ ਦੇ ਭਰਨੇ ਦੋ ਤਿੰਨ ਟਰਾਲੇ। ਗੁਰਦਿਆਲੋ ਆਪਣੀ ਚੱਲਣ ਦੀ ਆ, ਚੈੱਕ ਕਰੋ ਇਧਰ ਤੁਸੀਂ। ਇਧਰ ਦੇਖੋ ਫੋਟੋ ਕਿੱਡੀ ਸੋਹਣੀ ਮੂਸੇ ਵਾਲਾ, ਐ ਮੁੱਛ ਖੜੀ ਕਿ ਨਹੀਂ ਪੂਰੀ ਜੱਟ ਦੀ। ਅਰਜਨ ਨੋਵੋ ਚੈੱਕ ਕਰੋ। ਓ ਡਾਲਾ ਖੁੱਲਾ ਏ। ਭਰਾਵਾ ਡਾਲਾ ਬੰਦ ਕਰ ਲੋ, ਮਗਰ ਨਾ ਪੈ ਜਾਂਦਾ ਨੇ। ਛੇ ਸੌ ਪਚਵੰਜਾ। ਅਸਲ ਇਹ ਟਰੈਕਟਰ ਨਾ ਫੋਰ ਬਾਈ ਫੋਰ ਸੋਹਣਾ ਲੱਗਦਾ। ਹਾਂਜੀ
ਸਤਿ ਸ਼੍ਰੀ ਅਕਾਲ ਵੀਰਿਓ, ਵੀਰ ਭਰਾ। ਆ ਵੇਖੋ ਅੱਜ ਫੇਰ ਝੋਨਾ ਪੂਰਾ ਵਿਛਿਆ ਪਿਆ ਆ, ਪੂਰਾ ਡਿੱਗਾ ਆ। ਬੈਕ ਕਰ ਕਰਕੇ ਮਸ਼ੀਨ ਉਦੋਂ ਗੇੜਾ ਲਾ ਕੇ ਫਿਰ ਬੈਗ ਲਿਆਉਣੀ ਪੈਂਦੀ ਆ। ਬੈਕ ਕਰ ਕਰਕੇ ਵੱਢਣਾ ਹੁੰਦਾ ਆ। ਆਹ ਟਰਾਲਾ ਉਹ ਖੱਤਾ ਅੱਗੇ ਵੱਢਿਆ ਇੱਕ, ਤੇ ਹੁਣ ਆਹ ਇੱਥੇ ਚੱਲਾਂ ਡਈ ਆ। ਸਿੱਧੇ ਪਾਸੇ ਨੂੰ ਮਸ਼ੀਨ ਚੱਲਾਂ ਡਈ ਆ।
ਬੜਾ ਔਖਾ ਈ,
ਉਹਦਾ ਹਾਂ ਬਈ ਵੱਢਿਆ ਜਾਂਦਾ।
ਬੜਾ ਔਖਾ ਗੁਰੂਆ। ਇੱਕ ਸਾਈਡ ਨੂੰ ਵੱਢਣਾ ਪੈਂਦਾ, ਇੱਕ ਸਾਈਡੋਂ ਬੈਗ ਹੀ ਆਉਂਦੀ ਆ।
ਠੀਕ ਆ।
ਹਾਂ, ਤੇ ਮੀਂਹ ਪੈ ਗਿਆ ਤੇ ਡਰ ਲਾਤੀ ਆ।
ਹਾਂ, ਮੀਂਹ ਜ਼ਿਆਦਾ ਪੈ ਗਿਆ ਤੇ ਹਨੇਰ ਉਹਦੇ ਕਰਕੇ ਆ ਕਿੰਨੇ ਕੁ ਝੋਨੇ ਡਿੱਗ ਪਏ ਨੇ ਆ ਸਾਰੇ। ਆ ਵੇਖੋ ਝੋਨੇ ਸਾਰੇ ਡਿੱਗ ਪਏ ਨੇ। ਫਿਰ ਵੱਢਣ ਡਏ ਆ।
ਟਰਾਲਾ ਤਾਂ ਡੱਕਿਆ ਗਿਆ ਜੇ ਟਾਈਮ ਨਾਲ ਹੀ। ਸੋਲਾਂ ਸਾਢੇ ਸੱਤ ਦਾ ਟਰਾਲਾ ਜੇ। ਹੋਰ ਕਿੱਦਾਂ, ਠੀਕ ਆ? ਭਰ ਗਿਆ ਇਹ ਟਰਾਲਾ, ਝੋਨਾ ਬਹੁਤ ਜ਼ਿਆਦਾ ਡਿੱਗਾ ਹੈ। ਹੋਰ ਵੀਰ ਠੀਕ ਜੇ? ਇਹੋ ਭਰਨਾ ਏ, ਇਹੋ ਭਰਨਾ ਜੇ।
ਇਹੋ ਭਰਾਂਗੇ, ਹੋਰ ਕਿੰਨੇ ਕੁ ਭਰਨੇ?
ਆ ਇੱਕ
ਬਾਕੀ ਚਾਰ ਪੰਜ ਬਾਅਦ ਚ ਭਰ ਲਾਂਗੇ,
ਚਲੋ ਅੱਜ
ਪਰਸੋਂ ਭਰ ਲਾਂਗੇ।
ਹੋਰ ਬੰਬੂ ਪਾਉਣਾ ਇਹ ਚ,
ਆਹੋ, ਇੱਕ ਬੱਬੂ ਪਾਈਆਂ ਨੇ ਝੋਨੇ ਹੋਣੇ ਆ।
ਉਹ ਇੱਕ ਹੀ ਹੋਣਾ।
ਨਹੀਂ, ਇੱਕ ਨੂੰ ਵੱਧ ਹੋਣਾ ਜੇ
ਚਲੋ
ਥੋੜੇ ਪਾ ਲੈਂਦੇ ਆ।
ਡੱਕੇ ਲੱਗੇ ਉਦਾਂ, ਮੈਂ ਡੱਕੇ ਲਾਗੇ ਟਰਾਲੇ ਦੇ।
ਹਾਂ, ਡੱਕੇ ਲੱਗ ਗਏ, ਤੁਹਾਡੀ ਮਸ਼ੀਨ ਲੱਗੀ ਹੋਈ ਤਾਂ ਡੱਕੇ ਕਿਉਂ ਨਾ ਲੱਗਣ?
ਤੁਹਾਡੀ ਮਸ਼ੀਨ ਤੇ ਲਾਈ ਡੱਕੇ ਆਉਂਦੀ।
ਆਹ ਵਧੀਆ ਵੱਢਣ ਦੀ ਆ।
ਮੈਂ ਨਾ ਇਹਦੇ ਨਾਲ ਤਾਂ ਝੋਨਾ ਹੀ ਕਦੇ ਨੀ ਵੱਢਿਆ।
ਅੱਛਾ ਜੀ,
ਜਾਂ ਤੁਸੀਂ ਵੱਢਦੇ ਚੰਗਾ ਜਾਂ ਫੇਰ ਵਾਲਾ ਪੰਮਾ ਵੱਢਦਾ, ਹੋਰ ਤੁਹਾਡੀ ਐਵੇਂ ਕੋਈ।
ਠੀਕ ਆ।
ਹਾਂ।
ਟਰਾਲਾ ਗਿਆ ਆੜ ਅਰਜਨ ਵਾਲਾ, ਚੈੱਕ ਕਰੋ ਇੱਧਰ। ਅਰਜਨ ਬਹਿ ਗਿਆ ਥੱਲੇ, ਥਾਂ ਬੜਾ ਹੀ ਗਿੱਲੇ, ਮੀਂਹ ਪਿਆ ਤੇ ਉਹ ਵਿਚਾਰਾ ਕੀ ਕਰੇ। ਡੱਕੇ ਲਾ ਤੇ ਟਰਾਲੇ, ਟਰਾਲਾ ਬੜਾ ਤਗੜਾ ਤੇ। ਆਹ ਦੇਖੋ ਚੱਲਣ ਦੀ ਹੁਣ ਆਪਣੇ ਘਰ ਦੇ ਲਾਗੇ ਹੀ ਚੱਲਣ ਦੀ ਆ। ਇਹ ਝੋਨੇ ਦਾ ਥੋੜਾ ਜਿਹਾ ਫਰਕ ਹੈ, ਥੋੜਾ ਜਿਹਾ ਜ਼ਮੀਨ ਨਾਲ ਨਹੀਂ ਲੱਗਾ ਭਾਈ, ਜ਼ਿਆਦਾ ਥੱਲੇ ਲੱਗਾ ਜੇ। ਆ ਕਰਤਾਰੋ ਆਪਣੀ ਚੱਲਣ ਦੀ ਆ, ਚੈੱਕ ਕਰੋ ਇੱਧਰ। ਇੱਥੇ ਰੇਟ ਕਰਕੇ ਲੱਗੇ ਆ ਚਾਰ ਹਜ਼ਾਰ, ਬਹੁਤ ਜ਼ਿਆਦਾ ਡਿੱਗਾ। ਇਹਨਾਂ ਨਾਲ ਰੇਟ ਕੀਤਾ ਸੀ ਚਾਰ ਹਜ਼ਾਰ ਤੇ ਐ ਨੂੰ ਸਾਰਾ ਹੀ ਵੱਢਣਾ। ਕਈ ਕਰਮ ਵਾਲੀ ਦੋ ਟਰਾਲੇ। ਹੁਣ ਆ ਪਿੰਡ ਮੋਹਲੇਕੇ ਦੇ ਲਾਗੇ ਆ ਗਈ ਆ। ਆ ਭਰਨ ਦੀ ਟਰਾਲਾ ਰਣੀਕੇ ਵਾਲੇ ਵੀਰ ਦਾ, ਸਤਨਾਮ ਸਿੰਘ ਦਾ। ਚੈੱਕ ਕਰੋ ਇੱਧਰ, ਬੜੇ ਡਿੱਗੇ ਝੋਨੇ, ਅੜੀ ਦਾ ਨਹਾਉਣ ਹੀ ਕਰਾਈ ਜਾਂਦੇ ਮਸ਼ੀਨਾਂ ਦਾ। ਅੜੀ ਹੁਣ ਆਹ ਲਾ ਲਓ ਹਿਸਾਬ ਵਾਲੀ ਮਸ਼ੀਨਾਂ ਚੱਲੀਆਂ ਨੂੰ ਕਿੰਨੇ ਕੁ ਦਿਨ ਹੋ ਗਏ, ਦੋ ਲੱਖ ਦਾ ਡੀਜ਼ਲ ਖਾ ਵੀ ਗਈਆਂ ਦੋਵੇਂ ਮਸ਼ੀਨਾਂ। ਬਹੁਤ ਜ਼ਿਆਦਾ ਡੀਜ਼ਲ ਪੀਂਦੀਆਂ, ਬੰਦੇ ਨੇ ਕਰਨਾ ਕੀ ਆ।
ਹਨੇਰਾ ਹੋ ਗਿਆ ਬਾਬਾ ਜੀ। ਤੇ ਆ ਵੇਖੋ ਝੋਨਾ ਵੀ ਡਿੱਗਾ ਪੂਰਾ ਤੇ ਆਪਣੀ ਕਰਤਾਰ ਆ ਗਈ ਆ। ਹੁਣ ਕੰਮ ਸਿੱਧੇ ਨਿਬੜ ਜੂਗਾ ਇੱਥੇ। ਆਪਣੀ ਕਰਤਾਰ ਆ ਗਈ ਆ। ਹਾਂ, ਆਪਾਂ ਵੱਢਾਂਗੇ ਹਾਂ।
ਹਾਂਜੀ, ਹਨੇਰਾ ਬੜਾ ਜ਼ਿਆਦਾ ਹੋ ਗਿਆ ਤੇ ਆਹ ਕਰਤਾਰ ਸੱਦਣੀ ਪਈ ਯਾਰ। ਆਹ ਕਟਰ ਪਾਉਂਦੇ ਪਏ।
ਆਹ ਵੇਖੋ ਆਪਣੀ ਕਰਤਾਰ ਕਟਰ ਪਾਉਣ ਡਈ ਆ। ਇਹ ਵੇਖੋ, ਹਨੇਰਾ ਬੜਾ ਹੋ ਗਿਆ। ਅਸੀਂ ਤਾਂ ਆਖਿਆ ਸੀ ਸਵੇਰੇ ਵੱਢ ਜਾਂਗੇ, ਬਾਕੀ ਮੰਨਦੇ ਹੀ ਨੀ ਗੇ। ਆਂਹਦੇ ਵੀ ਸਾਡਾ ਵੱਢ ਕੇ ਜਾਓ ਜ਼ਰੂਰ। ਭਾਊ ਹੁਣੀ ਬਾੜੇ ਹੀ ਕੰਬੇ ਨੇ, ਆਂਹਦੇ ਵੱਢ ਕੇ ਜਾਓ। ਆ ਵੇਖੋ ਚਲਾਉਂਦੇ ਆ ਬੂਟ। ਆਪਣੀ ਕਰਤਾਰ ਕਟਰ ਪਾਉਣ ਡਈ ਆ। ਆਹ ਥਾਂ ਪੂਰਾ ਡਿੱਗਾ ਆ, ਮਾੜੀ ਮਾੜੀ ਤਰੇਲ ਵੀ ਪੈ ਗਈ ਆ।
ਅਸੀਂ ਦੋ ਗਰੋਰੀਆਂ ਪਈਆਂ ਸਾਨੂੰ। ਭਾਊ ਆਂਦਾ ਮੇਰਾ ਵੱਢ ਕੇ ਜਾਓ, ਭੈਣ ਹਨੇਰੇ ਪਿਆ ਤੇ ਰਾਤ ਦੇ ਦੋ ਵੱਜਣ, ਮੇਰਾ ਵੱਢ ਕੇ ਹੀ ਜਾਣਾ। ਇਸ ਕਰਕੇ ਫਿਰ ਦੋ ਮਸ਼ੀਨਾਂ ਮੰਗਾਈਆਂ। ਆ ਵੇਖੋ ਆਪਣੀ ਜਲਾਂ ਦੀ ਮਸ਼ੀਨ, ਆਹ ਕਰਤਾਰ ਆਪਣੀ ਆ ਗਈ ਆ। ਇਹ ਵੇਖੋ ਮਗਰ ਚੱਲਦੀ ਪਈ ਆ। ਮੈਂ ਕਣਕ ਇੱਧਰ ਕਰੋ। ਮਸ਼ੀਨ ਆਪਣੀ ਆਪਣੀ ਅੱਗੇ ਆ ਤੇ ਮਗਰ ਝੋਨਾ ਪੂਰਾ ਡਿੱਗਾ ਹੈ, ਪਿੱਛੇ ਪਿਆ ਆ, ਪੂਰਾ ਡਿੱਗਾ ਪੂਰਾ। ਆ ਆਪਣੀ ਕਰਤਾਰ ਰਾਤ ਵੱਢਾਂ ਦਾ, ਹਨੇਰਾ ਵਾਹਵਾ ਹੋ ਗਿਆ। ਹਾਲੇ ਥਾਂ ਕਾਫੀ ਵੱਢਣ ਵਾਲਾ ਪਿਆ ਆ, ਕਾਫੀ ਥਾਂ ਆ ਬਾਕੀ।
ਜ਼ਿਆਦਾ ਹੀ ਹੋ ਗਿਆ, ਸਾਢੇ ਸੱਤ ਅੱਠ ਵੱਜ ਚੱਲੇ ਆ। ਤੇ ਆਪਣੀ ਗੁਰਦਿਆਲੋ ਦਾ ਕਰਤਾਰੋ ਚੱਲਣ ਦੀ, ਥੋੜਾ ਹੀ ਰਹਿ ਗਿਆ ਵਿਚਲਾ ਜਿਹੜਾ ਰਹਿ ਗਿਆ, ਇਹੋ ਵੱਢਣ ਵਾਲਾ ਰਹਿ ਗਿਆ। ਚਲੋ ਇੰਨਾ ਵੀ ਨਿਬੜ ਗਿਆ ਵੀਰਾਂ ਦਾ। ਮੈਂ ਲੇਟ ਨਾ ਹੋ ਜਾਏ ਟਰਾਲਾ, ਫਿਰ ਅਗਲਿਆਂ ਮੰਡੀ ਖੜਨਾ ਸਵੇਰੇ, ਨਹੀਂ ਤੇ ਸਵੇਰੇ ਭਰਨਾ ਪੈਣਾ ਸੀ ਤੇ ਔਖਾ ਹੋ ਜਾਣਾ ਸੀ। ਚਲੋ ਕੋਈ ਨਹੀਂ, ਵੇਹਨੇ ਹੁਣ ਅੱਵਲ ਵੱਢਿਆ ਗਿਆ ਜਾ ਕੇ ਤੇ ਬਾਅਦ ਡੀਜ਼ਲ ਪਾਉਂਦੇ ਪਏ ਆ। ਨੌ ਵੱਜ ਗਏ ਆ। ਕਿੱਦਾਂ ਅਵਤਾਰ,
ਵਧੀਆ ਵਧੀਆ।
ਕਿੰਨੀਆਂ ਕੁ ਟੈਂਕੀਆਂ ਹੋਈਆਂ ਆ?
ਇੰਨੀ ਹੋ ਗਈ ਆ।
ਹਾਂ।